ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਖੜੇ ਆ ਪਿੰਡ ਦੌਧਰ ਦੇ ਵਿੱਚ। ਦੌਧਰ ਦੇ ਵਿੱਚ ਬਾਈ ਕੁਲਵੰਤ ਆ ਮਿੱਤਰੋ, ਟਰੈਕਟਰ ਡੀਲਰ ਮੰਨਿਆ ਗਿਆ ਏ ਤੇ ਟਰੈਕਟਰਾਂ ਦਾ ਇੱਕ ਇਹ ਬਾਦਸ਼ਾਹ ਮੰਨਿਆ ਗਿਆ ਬਾਈ, ਤੇ ਬਹੁਤ ਸਮੇਂ ਤੋਂ ਟਰੈਕਟਰਾਂ ਦਾ ਕੰਮ ਕਰਦਾ ਮਿੱਤਰੋ। ਪੂਰੀ ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ ਤੇ ਵੀਡੀਓ ਨੂੰ ਐਂਡ ਤੱਕ ਜੁੜੇ ਰਹੋ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਆ ਜੀ।
ਤੇ ਜੇ ਅੱਜ ਗੱਲ ਕਰੀਏ, ਅੱਜ ਕਿੰਨੇ ਟਰੈਕਟਰ ਆਪਣੇ ਕੋਲ ਖੜੇ ਆ ਬਾਈ ਜੀ?
ਅੱਜ ਤਾਂ ਥੋੜੇ 9-10 ਹੀ ਆ ਟਰੈਕਟਰ, ਬਾਕੀ ਵਿਕ ਬੁੱਕ ਗਏ ਆ, ਇਸ ਹਫਤੇ ਵਾਹਵਾ ਵਿਕ ਗਏ।
ਓਕੇ ਜੀ। ਤੇ ਕੱਲੇ ਟਰੈਕਟਰਾਂ ਦਾ ਕੰਮ ਆ ਕਿ ਹੋਰ ਵੀ ਆਪਣੇ ਕੋਲੇ?
ਟਰਾਲੀਆਂ ਦਾ ਵੀ ਨਾਲ।
ਓਕੇ ਜੀ, ਟਰਾਲੀਆਂ ਜੈਕ ਵਾਲੀਆਂ?
ਜੈਕ ਵਾਲੀਆਂ ਨਵੀਆਂ।
ਲੈ ਵੀ ਮਿੱਤਰੋ, ਪਹਿਲੇ ਤਾਂ ਟਰੈਕਟਰਾਂ ਦੀ ਗੱਲਬਾਤ ਅਸੀਂ ਤੁਹਾਡੇ ਨਾਲ ਕਰਾਉਂਦੇ ਆ। ਤੇ ਬਾਈ, ਆਹ ਕਿਹੜਾ ਟਰੈਕਟਰ ਖੜਾ ਆਪਣੇ ਕੋਲ?
ਇਹ ਸੋਨਾਲੀਕਾ 60 ਫੁੱਲ ਟੌਪ ਆ, ਤਿੰਨ ਸਪੀਡਾਂ, ਸ਼ਟਰ ਗੇਅਰ।
ਓਕੇ ਜੀ।
2022 ਮਾਡਲ।
ਓਕੇ, 2022 ਮਾਡਲ ਆ ਮਿੱਤਰੋ। ਤੇ ਅਗਲਾ ਬਾਈ ਜੀ?
ਅਗਲਾ ਹੈਗਾ 969।
ਓਕੇ, 969 ਮਿੱਤਰੋ, ਟਾਇਰ ਟੱਪਾ ਜਮਾ ਓਕੇ ਆ। ਤੇ ਜੇ ਗੱਲ ਕਰੀਏ, ਪੂਰਾ 2021 ਮਾਡਲ ਆ, ਟਰੈਕਟਰ ਪੂਰਾ ਸਾਫ਼ ਆ, ਨਵੇਂ ਟਰੈਕਟਰ ਆ ਜਮਾ।
2021 ਮਾਡਲ।
ਤੇ ਇੱਕ ਗੱਲ ਇਹ ਭਰਾ ਬਹੁਤ ਕਹਿੰਦੇ ਹੁੰਦੇ ਆ, ਟਰੈਕਟਰ ਲੈਣ ਲੱਗੇ ਹੁੰਦੇ ਨਾ, ਵੀਡੀਓ ਦੇ ਵਿੱਚ ਕੁਝ ਹੋਰ ਦਿਖਾਉਂਦੇ ਹੁੰਦੇ ਆ, ਜਦੋਂ ਫੇਸ ਬਾਈ ਜਾ ਕੇ ਦੇਣੇ ਆ ਉਦੋਂ ਕੁਝ ਹੋਰ ਆ। ਪਰ ਮਿੱਤਰੋ, ਜੇ ਗੱਲ ਕਰੀਏ, ਬਾਈ ਕੁਲਵੰਤ ਬਹੁਤ ਸਮੇਂ ਤੋਂ ਟਰੈਕਟਰਾਂ ਦਾ ਕੰਮ ਕਰਦਾ ਏ, ਤਾਂ ਪੰਜਾਬ ਦੇ ਵਿੱਚ ਬਾਈ ਦਾ ਨਾਂ ਜਿਹੜਾ ਬਣਿਆ ਬਣਿਆ, ਰਾਜਸਥਾਨ ਹਰਿਆਣੇ ਤੱਕ ਵੀ ਲੋਕ ਵੇਖਦੇ ਆ, ਐਮਪੀ ਤੱਕ ਵੀ ਬਾਈ ਦਾ ਪੂਰਾ ਨਾਂ ਬਣਿਆ ਪਿਆ ਏ। ਤਾਂ ਬਾਈ, ਆ ਆਪਣੇ ਕੋਲੇ ਆ ਗਿਆ 3630, ਹਨਾ ਨਾ?
2021 ਮਾਡਲ।
2021 ਮਾਡਲ ਆ, ਟਰੈਕਟਰ ਜਮਾਂ ਐਨ ਸਾਫ਼ ਆ। ਤੇ ਜੇ ਮੁੱਲ ਦੀ ਗੱਲ ਕਰੀਏ, ਕਿੱਥੋਂ ਕੁ ਤੱਕ ਆ ਬਾਈ?
ਇਹਦਾ ਮੁੱਲ ਕਰਦੇ ਆ 785, ਦੇਵਾਂਗੇ 760 ਦਾ।
ਓਕੇ ਜੀ। ਤਾਂ ਬਾਈ, ਜੇ ਆਪਾਂ ਗੱਲ ਕਰੀਏ ਨਾਲ ਨਾਲ, ਕਈ ਭਰਾ ਮਤਲਬ ਇਹ ਚੀਜ਼ ਵੇਖਦੇ ਹੁੰਦੇ, ਟਰੈਕਟਰ ਲੈ ਨਹੀਂ ਪਾਉਂਦੇ ਹੁੰਦੇ ਆ, ਕਿਉਂਕਿ ਸੀਜ਼ਨ ਦੇ ਵਿੱਚ ਕਿਰਾਏ ਤੇ ਟਰੈਕਟਰ ਲੱਭਦੇ ਹੁੰਦੇ ਆ। ਤਾਂ ਜੇ ਗੱਲ ਕਰੀਏ, ਕੁਲਵੰਤ ਬਾਈ ਮਿੱਤਰੋ ਕਿਰਾਏ ਤੇ ਵੀ ਟਰੈਕਟਰ ਦਿੰਦਾ ਏ। ਊਂ ਤਾਂ ਮਤਲਬ ਟਰੈਕਟਰ ਸੇਲ ਕਰਦਾ ਕਰਦਾ, ਜਿਹੜਾ ਕਿਰਾਏ ਤੇ ਦਿੰਦਾ ਉਹਦੀ ਗੱਲਬਾਤ ਕਰਾਉਂਦੇ ਆ, ਕਿੱਥੋਂ ਤੱਕ ਕਿਰਾਏ ਤੇ ਦਿੰਦਾ, ਮਤਲਬ ਕਿੰਨੇ ਕਿਲੋਮੀਟਰ ਦੂਰ ਤੱਕ, ਕਿੰਨੇ ਕਿਲੋਮੀਟਰ ਦੂਰ ਟਰੈਕਟਰ ਬਾਈ ਦਿੰਦੇ ਆਪਾਂ?
50 ਕੁ ਕਿਲੋਮੀਟਰ ਦੇਈਦਾ।
ਓਕੇ, 50 ਕਿਲੋਮੀਟਰ ਦੀ ਦੂਰ ਤੇ। ਤੇ ਕੋਈ ਸਾਈਨ ਵਗੈਰਾ?
ਸਾਈਨ ਚੈੱਕ ਲਈਦਾ ਜੀ ਖਾਲੀ, ਬਾਕੀ ਵਰਾਂ ਦਾ ਗਾਰੰਟੀ ਵਾਲਾ ਪਵਾਈਦਾ, ਜਾਣ ਪਛਾਣ ਵਾਲਾ।
ਓਕੇ ਜੀ, ਓਕੇ।
ਸਿੱਧਾ ਨਹੀਂ ਦਿੱਤਾ ਜਾਂਦਾ, ਗਾਰੰਟੀ ਪਵਾਈ ਦੀ ਹੈ।
ਓਕੇ, ਤੇ ਜਿਵੇਂ ਵੀ ਬਾਈ ਟਰੈਕਟਰ ਦਿੰਦਾ ਮਿੱਤਰੋ, ਜਿਹੇ ਜਿਹਾ ਟਰੈਕਟਰ ਦੇਊਗਾ ਉਹੋ ਜਿਹਾ ਹੀ ਲਊਗਾ। ਕਈ ਭਰਾ ਇਹ ਚੀਜ਼ ਦਿੰਦੇ ਹੁੰਦੇ ਆ, ਟਰੈਕਟਰ ਗੁੱਥ ਮੁੱਥ ਜਿਹਾ ਕਰਕੇ ਫੜਾ ਜਾਂਦੇ ਹੁੰਦੇ ਆ, ਪਰ ਉਹ ਗੱਲ ਨਹੀਂ ਮਿੱਤਰੋ। ਆ ਆਪਣੇ ਕੋਲ 605 ਖੜਾ ਹਨਾ ਬਾਈ, 4x4?
2019 model ਆ।
2019। ਬਾਈ, ਸਾਰੇ ਟਰੈਕਟਰ ਉੱਚੇ ਮਾਡਲ ਦੇ ਆ ਲਗਭਗ ਹਨਾ?
ਉੱਚੇ ਹੀ ਆ ਜੀ।
ਸਾਰੇ ਉੱਚੇ ਮਾਡਲ ਦੇ ਟਰੈਕਟਰ।
ਪੰਜਾਬ ਨੰਬਰ ਦੇ ਉੱਚੇ ਲਈਦੇ, ਉੱਚੇ ਮਾਡਲ।
ਓਕੇ, ਇਹ ਸਾਰੇ ਪੰਜਾਬ ਨੰਬਰ ਦੇ ਆਪਣੇ ਕੋਲ?
ਪੰਜਾਬ ਨੰਬਰ।
ਲੈ ਮਿੱਤਰੋ, ਸਾਰੇ ਪੰਜਾਬ ਨੰਬਰ ਦੇ ਆ, ਠੀਕ ਆ। ਆ ਵੀ ਟਰੈਕਟਰ ਬਹੁਤ ਸਾਫ਼ ਖੜਾ, ਇੱਧਰ ਵੀ 855 4x4 ਖੜਾ। ਇਹ ਕਿੰਨਾ ਮਾਡਲ ਆ ਬਾਈ?
ਇਹ 2024 ਆ, ਮਾਰ ਕੇ 23 ਦੇ, ਕਾਪੀ 24 ਦੀ ਆ।
ਓਕੇ, ਜਮਾ ਨਵਾਂ ਟਰੈਕਟਰ, ਜਮਾ ਹੀ ਨਵਾਂ ਮਿੱਤਰੋ। ਤੇ ਇੱਧਰਲੇ ਪਾਸੇ ਆ ਗਿਆ ਵੀ 4x4 ਹਨਾ ਬਾਈ?
ਜੌਂਡੀਅਰ 54 5।
ਇਹਦਾ ਬਾਈ ਆਪਣਾ ਕਿੰਨਾ ਮਾਡਲ ਆ?
ਇਹ 2021 ਮਾਡਲ ਆ, ਫੁੱਲ ਟੌਪ ਮਾਡਲ ਆ।
ਓਕੇ ਜੀ। ਤੇ ਪੂਰਾ ਟਰੈਕਟਰ ਰੀਜਨਲ ਮਿੱਤਰੋ, ਕਿਸੇ ਪਾਸੇ ਕੋਈ ਪੇਂਟ ਪੱਖਾ ਨਹੀਂਗਾ, ਜਮਾਂ ਰੀਜਨਲ ਟਰੈਕਟਰ, ਟਾਇਰ ਟੱਪਾ ਫੁੱਲ ਪਏ ਆ ਮਿੱਤਰੋ।
ਪੰਜਾਬ ਨੰਬਰ ਆ, ਪਹਿਲੇ ਨਾਂ ਆ।
ਪਹਿਲੇ ਨਾਂ ਹੈ ਹਜੇ ਮਿੱਤਰੋ, ਤੇ ਟਰੈਕਟਰ ਬਹੁਤ ਸਾਫ਼ ਆ। ਇੱਧਰਲੇ ਪਾਸੇ ਆ ਗਿਆ ਆਪਣੇ ਕੋਲੇ 6055।
ਝੋਟੇ ਗੇਅਰ ਵਾਲਾ।
ਲੈ ਵੀ ਮਿੱਤਰੋ, ਆਹ ਟਰੈਕਟਰ ਦੀ ਜੇ ਗੱਲ ਕਰੀਏ ਨਾ, ਮਾਝੇ ਵਾਲਿਆਂ ਦਾ ਮਿੱਤਰੋ ਇਹ ਟਰੈਕਟਰ ਬਹੁਤ ਪਸੰਦ ਕਰਦੇ ਮਾਝੇ ਵਾਲੇ ਫੁੱਲ। ਤਾਂ ਜੇ ਗੱਲ ਕਰੀਏ ਤੇ ਹੁੱਡ ਵਾਲੀ ਛਤਰੀ ਵਗੈਰਾ ਮਿੱਤਰੋ ਲੱਗੀ ਵੀ, ਪੂਰਾ ਟਰੈਕਟਰ ਘੈਂਟ ਤਿਆਰ ਕੀਤਾ ਵਾ ਇਹ, ਠੀਕ ਆ। ਬਾਈ, ਕਿੰਨਾ ਮਾਡਲ ਆ ਇਹ?
ਇਹ 2022 ਮਾਡਲ ਆ, ਮਾਰ ਕੇ 21 ਦੇ ਇਹਦੇ, ਕਾਪੀ 22 ਦੀ ਹੈ।
ਓਕੇ, ਲੈ ਵੀ ਓਕੇ, ਪਹਿਲੇ ਨਾਂ ਹੈ ਹਜੇ ਮਿੱਤਰੋ, ਜਮਾ ਕਿਸੇ ਚਾਬੀ ਵੀ ਨਹੀਂ ਲੱਗੀਗੀ।
ਪਹਿਲੇ ਨਾਂ ਆ, ਨਗਦ ਕੈਸ਼ ਆ।
ਜੇ ਗੱਲ ਕਰੀਏ ਫੁੱਲ ਰੀਜਨਲ ਟਰੈਕਟਰ ਆ ਮਿੱਤਰੋ, ਟਾਇਰ ਟੱਪਾ ਜਮਾ ਹਜੇ ਤੱਕ ਆਹ ਦੇਖ ਲਓ, ਆਹ ਨਾਲੋਂ ਲਹੀਆਂ ਨਹੀਂ ਹਜੇ, ਉਵੇਂ ਹੀ ਆ ਮਿੱਤਰੋ।
ਨਹੀਂ ਲੱਗੀ।
ਤਾਂ ਇੱਕ ਗੱਲ ਹੋਰ ਆ ਕਈ।
ਬਾਕੀ ਇਹ ਫੁੱਲ ਟੌਪ F27 ਆ ਗਿਆ, ਫੁੱਲ ਟੌਪ ਚ ਲਾਸਟ ਚ ਬੰਦ ਹੋ ਗਿਆ, ਉਦੋਂ ਬਾਅਦ CRD ਆ ਗਿਆ।
ਓਕੇ ਬਾਈ ਜੀ।
ਫੁੱਲ ਟੌਪ ਮਾਡਲ ਆ।
ਲੈ ਵੀ ਮਿੱਤਰੋ, ਫੁੱਲ ਟੌਪ ਮਾਡਲ, ਮੈਂ ਕਹਿੰਦਾ ਪੇਂਟ ਤੇ ਹਜੇ ਕਿਤੇ ਝਲੀਟ ਵੀ ਨਹੀਂ ਆਈਗੀ, ਇੰਨਾ ਸਾਫ਼ ਟਰੈਕਟਰ ਆ। ਇੱਧਰ ਮਿੱਤਰੋ ਆ ਗਿਆ 605, ਤੇ ਇਹ ਬਾਈ ਕਿੰਨਾ ਮਾਡਲ ਆ?
ਇਹ 2022 ਮਾਡਲ ਆ।
ਇਹ 2022 ਮਾਡਲ, ਇਹ ਤੇ ਵੀ ਹੁੱਡ ਵਗੈਰਾ ਲੱਗਿਆ ਵਾ, ਬਹੁਤ ਸਾਫ਼ ਟਰੈਕਟਰ ਆ ਮਿੱਤਰੋ, ਰੀਜਨਲ ਆ ਸਾਰਾ।
ਇਹ ਵੀ ਮੇਕੋ ਪੰਪ ਵਾਲਾ, ਬਿਨਾਂ CRD ਆ।
ਓਕੇ ਜੀ, ਤੇ ਆਹ ਬਾਈ ਜੀ 855 ਕਿੰਨਾ ਮਾਡਲ ਆ?
ਇਹ ਵੀ 2022 ਮਾਡਲ ਆ, ਤਿੰਨ ਸਪੀਡਾਂ ਵਾਲਾ, ਸ਼ਟਰ ਗੇਅਰ।
ਓਕੇ ਜੀ, ਤੇ ਬਾਈ ਮਾੜਾ ਜਿਹਾ ਮੂਹਰੇ ਆ ਜਾਓ, ਇੱਕ ਦੋ ਹੋਰ ਗੱਲਾਂ ਕਰ ਲਈਏ ਆਪਾਂ, ਕਿਉਂਕਿ ਬਹੁਤ ਭਰਾਵਾਂ ਦਾ ਇਹ ਚੀਜ਼ ਦਾ ਮੈਸੇਜ ਹੁੰਦਾ ਏ, ਕਿਉਂਕਿ ਵਪਾਰੀ ਕੋਲ ਟਰੈਕਟਰ ਲੈਂਦੇ ਆ। ਤਾਂ ਜੇ ਮੈਂ ਗੱਲ ਕਰਾਂ ਬਾਈ, ਬਾਈ ਤਾਂ ਟਰੈਕਟਰਾਂ ਦਾ ਬਾਦਸ਼ਾਹ ਮੰਨਿਆ ਗਿਆ ਏ ਪੰਜਾਬ ਦੇ ਵਿੱਚ, ਤੇ ਜਿਹੜਾ ਮੋਗਾ ਜ਼ਿਲ੍ਹਾ, ਉਸ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਹੈਗਾ ਦੌਧਰ ਮਿੱਤਰੋ, ਤੇ ਦੌਧਰ ਦੇ ਵਿੱਚ ਇਹ ਘਰੇ ਹੀ ਬਾਈ ਸੇਲ ਪਰਚੇਜ ਦਾ ਕੰਮ ਕਰਦਾ ਹਨਾ ਬਾਈ?
ਹਾਂਜੀ, ਘਰੇ ਹੀ ਪਹਿਲਾਂ ਜਾਂਦੇ ਨੇ, ਹੁਣ ਨਹੀਂ ਗਏ।
ਤੇ ਮੰਡੀ ਤੇ ਤਾਂ ਨਹੀਂ ਕਿਤੇ ਗਿਆ ਹਨਾ? ਓਕੇ, ਤਾਂ ਜੇ ਹੁਣ ਗੱਲ ਕਰੀਏ ਬਾਈ ਘਰੇ ਕੰਮ ਕਰਦਾ ਮਿੱਤਰੋ, ਕਿਸੇ ਪ੍ਰਕਾਰ ਦਾ ਵੀ ਟਰੈਕਟਰ ਲੈਣਾ ਏ, ਮੈਂ ਨੰਬਰ ਉੱਤੇ ਚਲਾ ਵੀ ਦਊਂਗਾ, ਇੱਕ ਵਾਰੀ ਨੰਬਰ ਬਾਈ ਬੋਲ ਵੀ ਦਿਓ ਆਪਣਾ।
9848 40986, ਪਿੰਡ ਦੌਧਰ, ਜ਼ਿਲ੍ਹਾ ਮੋਗਾ।
ਹਾਂਜੀ। ਲੈ ਮਿੱਤਰੋ, ਇਸ ਪਿੰਡ ਦੇ ਵਿੱਚ ਆ ਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ। ਕਿਸੇ ਪ੍ਰਕਾਰ ਦਾ ਵੀ ਟਰੈਕਟਰ ਲੈਣਾ ਤੁਸੀਂ ਉਹ ਲੈ ਸਕਦੇ ਆ। ਕਿਰਾਏ ਤੇ ਟਰੈਕਟਰ ਲੈਣਾ ਜੇ, ਕਿਉਂ ਸੀਜ਼ਨ ਆ ਗਿਆ, ਸੀਜ਼ਨ ਦੇ ਵਿੱਚ ਆਪਾਂ ਨੂੰ ਕਿਰਾਏ ਤੇ ਟਰੈਕਟਰ ਲੱਭਦੇ ਹੁੰਦੇ ਆ ਆਪਾਂ। ਕਿਸੇ ਭਰਾ ਨੇ ਕਿ ਮਤਲਬ ਸੁਪਰ ਸੀਡਰ ਤੇ ਜਾਂ ਕੋਈ ਹੋਰ ਖੇਤੀਬਾੜੀ ਕੰਮ।
ਖੇਤੀ ਖੇਤੀ ਵਾਸਤੇ ਦਿੰਦੇ ਆ, ਟਰਾਲੀ ਵਾਸਤੇ ਨਹੀਂ।
ਓਕੇ, ਕੱਲੀ ਖੇਤੀ ਖੇਤੀ ਵਾਸਤੇ।
ਖੇਤੀ 'ਚ ਵਾਹਣ 'ਚ ਚਲਾਉਣ ਨੂੰ ਦੇਈਦਾ।
ਲੈ ਮਿੱਤਰੋ, ਵਾਹਣ 'ਚ ਚਲਾਉਣ ਨੂੰ ਦੇਈਦਾ ਇਹ ਟਰੈਕਟਰ, ਤੇ ਪੂਰੇ ਟਰੈਕਟਰ ਮਿੱਤਰੋ ਐਂਡ ਆ ਬਾਈ ਕੋਲੇ। ਤੁਹਾਨੂੰ ਅਸੀਂ ਟਰਾਲੀਆਂ ਵੀ ਦਿਖਾਉਂਦੇ ਆ, ਵੀਡੀਓ ਨਾਲ ਜੁੜੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ।